ਗਿਆ ਉੱਥੇ ਹੀ ਗਿਆ।
ਉਹ ਪਤਾ ਕਿੱਥੇ ਗਿਆ ਤੈਨੂੰ? ਐਡੀ ਤੇਜ਼ ਬੂਟ ਲੈ
ਉੱਪਰ ਤੇ
ਆ ਮਾੜੀਆਂ ਗੱਡੀਆਂ ਸਾਈਡ ਤੇ ਕਰਾਓ ਯਾਰ, ਐਂਬੂਲੈਂਸ ਉਹ ਸਾਈਡ ਤੇ ਕਰਾ ਬੇਟਾ ਗੱਡੀਆਂ। ਆ ਗੱਡੀਆਂ ਐਂਬੂਲੈਂਸ ਨੇ ਆਉਣਾ, ਗੱਡੀ ਸਾਈਡ ਕਰ ਦਿਓ। ਐਂਬੂਲੈਂਸ ਆ ਰਹੀ ਹੈ।
ਮਾਸੀ ਰੁਕ ਜਾ, ਰੁਕ ਜਾ, 2 ਮਿੰਟ ਰੁਕ ਜਾ।
ਮੈਂ ਮਾਮਾ ਦੇ ਸਾਹ ਵਾਪਸ ਲੈ ਕੇ
ਓ ਯਾਰ, ਮੈਂ ਕਿੱਥੇ ਭੱਜਿਆ?
ਮਾਮਾ ਉਹਦੇ ਜਿਹੜੀ ਮੇਰੀ ਫਾਇਰ ਹੋ ਜਾਵੇ, ਉਹਦੇ ਸਾਹ ਵਾਪਸ ਆਣੀ ਹੈ, ਪਤਾ ਨਹੀਂ ਉਹਦੇ ਸਾਹ।
ਇੱਕ ਮਿੰਟ, ਸਾਹਮਣੇ।
ਬੁਲਾ ਜਾ ਦੋ ਮਿੰਟ।
ਆ ਗਈ ਐਂਬੂਲੈਂਸ।
ਛੱਡ ਦੋ।
ਇੱਕ ਸੈਕਿੰਡ ਛੱਡ ਦੋ, ਮੈਂ ਉਹਦੇ ਸਾਹ ਵਾਪਸ ਲੈ ਕੇ ਆਣੇ ਆ। ਛੱਡ ਦੇ, ਮੈਂ ਕਹਿੰਦਾ ਛੱਡ ਦੇ। ਮੈਂ ਉਹਦੇ ਸਾਹ
ਮਾਮੀ ਜੀ, ਇੱਕ ਮਿੰਟ ਰੁਕੋ।
ਗੱਡੀ ਰੁਕ ਜਾ, ਇੱਕ ਮਿੰਟ ਰੁਕੋ।
ਮੈਂ ਕਹਿੰਦੀ ਹਾਂ ਸਾਹ ਵਾਪਸ ਲੈ
ਲੈ ਜਾਓ, ਸਭ ਲੈ ਜਾਓ।
ਮੈਂ ਕਹਿੰਦੀ ਹਾਂ ਵਾਪਸ ਆਏਗੀ। ਮੈਂ ਮਾਤਾ ਰਾਣੀ ਨਾਲ ਗੱਲ ਕਰਕੇ ਤੁਹਾਨੂੰ ਲੋਕਾਂ ਨੇ ਪਰੇ ਆ ਜਾ।
ਗਲਤ ਪਾਸੇ ਤੁਸੀਂ ਲੈ ਕੇ ਜਾ ਰਹੇ ਹੋ, ਮੈਂ ਨਹੀਂ ਭਾਜੀ।
ਵਿਅਕਤੀ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਕਤਲ ਕਰਨ ਮਗਰੋਂ ਜਿਹੜਾ ਆਰੋਪੀ ਸੀਗਾ ਮੌਕੇ ਤੋਂ ਫਰਾਰ ਹੋਇਆ। ਫਿਲਹਾਲ ਜਿਹੜੀ ਜਾਂਚ ਹੈ ਇਸ ਮਾਮਲੇ ਦੇ ਵਿੱਚ ਚੱਲਦੀ ਆ ਰਹੀ ਹੈ।
ਮੈਂ ਮਾਤਾ ਰਾਣੀ ਨਾਲ ਗੱਲ ਕਰਕੇ ਪਰੇ ਆ ਜਾ।
ਉਹ ਪਲੇਨ ਕਰ ਲਓ ਗੁਰੂ, ਉਹ ਪਲੇਨ ਕਰ ਲੈ ਗੁਰੂ, ਸਾਰਿਆਂ ਨੂੰ ਚੱਲ ਜੂਗੀ। ਪਲੇਨ ਕਰ ਲੈ, ਸਾਰਿਆਂ ਨੂੰ ਚੱਲ ਜੂਗੀ।
ਮੈंने ਹੁਣ ਕਰਵਾਇਆ ਤੇਰੀ ਤੋਂ ਅਭੀ ਤੇਰਾ ਗਿਆ।
ਡੀਐਸਪੀ ਦੀ ਲੈ ਲੈਣੇ ਆਪਾਂ, ਨਾਮ ਦੀ, ਡਿਪਟੀ ਸਾਹਿਬ ਦੀ ਲੈ ਲੈਣੇ।
ਹੈਗਾ ਡਿਪਟੀ ਸਾਹਿਬ।
ਹੈਲੋ, ਕੱਢੋ, ਖਾਲੀ ਕੱਢੋ।
ਦੋ ਬੰਦੇ।
ਚਲੋ, ਰੋਲ ਹੈ ਜੀ।
ਕਿਹੜੀ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਸਰ?
ਇਹ ਇੱਥੇ ਇੱਕ ਪੁਰਾਣੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ। ਦਫ਼ਤਰ ਵਿਖੇ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ। ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ। ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ, ਜਿੱਥੇ ਆਪਸ 'ਚ ਪਤਾ ਨਹੀਂ ਕੀ ਇਹਨਾਂ ਦੀ ਤਕਰਾਰ ਹੋਈ ਹੈ, ਜਿਸ ਸਬੰਧ 'ਚ ਤਿੰਨ ਫਾਇਰ ਹੋਏ ਹੋਏ ਨੇ। ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ, ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ।
ਸਰ, ਕੁਝ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰਦੇ ਆਏ ਨੇ?
ਇੱਕ ਵਿਅਕਤੀ ਹੈ, ਦੋ ਜਣੇ ਬੈਠੇ ਸੀਗੇ, ਇੱਕ ਵਿਅਕਤੀ ਹੈ ਜਿਹੜਾ
ਕੀ ਉਹ ਇੱਕ ਦੂਜੇ ਨੂੰ ਜਾਣਦੇ ਸੀ ਸਰ?
ਹਾਂ, ਆਪਸ 'ਚ ਇੱਕ ਦੂਜੇ ਦੇ ਨੂੰ।
ਸਰ, ਲਾਇਸੈਂਸੀ ਰਿਵਾਲਵਰ?
ਕੀ ਕਾਰਨ ਕੀ ਸੀ ਸਰ?
ਇਹ ਕਲੀਅਰ ਕੀਤਾ ਜਾ ਰਿਹਾ। ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਜਿਸ ਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ। ਕਾਰਨ ਹਜੇ ਕੋਈ ਕਲੀਅਰ ਨਹੀਂ, ਹਜੇ ਪਤਾ ਨਹੀਂ ਹੈ।
ਕੁਝ ਗ੍ਰਿਫਤਾਰੀ ਪਈ ਹੈ ਬਸ ਇਸ ਮਾਮਲੇ
ਹਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਹਾਂ ਜੀ, 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਹਾਂ। ਹਜੇ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ
ਸਰ, ਜਿਸ ਤੋਂ ਹਥਿਆਰ ਤੋਂ ਫਾਇਰ ਹੋਇਆ, ਉਹ ਬਰਾਮਦ ਹੋਇਆ ਕੁਝ?
ਨਹੀਂ, ਨਹੀਂ, ਨਹੀਂ। ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ, ਉਸ ਦੇ ਪਾਸ ਆਪਣਾ ਹਥਿਆਰ ਸੀ 32 ਬੋਰ ਦਾ ਲਾਇਸੈਂਸੀ, ਉਹ ਹਥਿਆਰ ਹਜੇ ਰਿਕਵਰ ਹੋਇਆ ਹੈ। ਜਿਹੜਾ ਹਮਲਾਵਰ ਹੈ, ਜਿਸ ਦੇ ਨਾਲ ਇਹ ਜਿਸ ਨੇ ਇਹ ਗਨ ਸ਼ਾਟ ਇੰਜਰੀ ਜ਼ਿਕਰ ਕੀਤੀਆਂ ਨੇ, ਹਜੇ ਉਹ ਹਮਲਾਵਰ ਅਸਲੇ ਸਮੇਤ ਹੀ
ਸਰ, ਜਿਹੜਾ ਵਿਅਕਤੀ ਹੈ, ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ?
ਇਹ ਹਜੇ ਕਲੀਅਰ ਕੀਤਾ ਜਾਣਾ ਹੈ। ਮਹਿੰਦਰ ਨਾਂ ਦਾ ਮਾਮਾ, ਮਾਮੂ ਕਹਿੰਦੇ ਸੀ ਇਹਨੂੰ ਨਾਮ।
ਕਿੰਨੀਆਂ ਗੋਲੀਆਂ ਲੱਗੀਆਂ ਸਰ? ਗੋਲੀ ਕਿੱਥੇ ਲੱਗੀ ਹੈ, ਕਿੰਨੀਆਂ ਲੱਗੀਆਂ?
ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ, ਤਿੰਨ ਗੋਲੀਆਂ ਲੱਗੀਆਂ।
ਤੇ ਕਿੰਨੇ ਵਜੇ ਦੀ ਵਾਰਦਾਤ ਹੈ ਸਰ?
ਹੁਣ ਤੋਂ 10 ਕੁ ਮਿੰਟ ਪਹਿਲਾਂ, 10-15 ਮਿੰਟ।